ਇਹਨਾਂ ਦਾ ਭਾਲ ਲਓ ਬੈਠੇ ਬੈਠੇ।
ਅਸੀਂ ਖੜ੍ਹੇ ਜੀ ਪਿੰਡ ਗੋਬਿੰਦਗੜ੍ਹ ਜੇਜੀਆਂ ਚ।
ਭਾਲ ਲਓ ਮਾੜਾ ਜਿਹੜਾ ਹੈਗੇ ਨੇ ਇੱਕ ਦੋ।
ਜਿਹੜੇ ਕਿਸਾਨ ਦੀ ਕਣਕ ਜੀ ਸੁੰਡ ਨਾਲ ਖਰਾਬ ਹੋਈ ਹੈ, ਜਿਹੜੀ ਸਰਕਾਰ ਕਹਿੰਦੀ ਸੀ ਵੀ ਸੁਪਰ ਸੀਡਰ ਰਾਹੀਂ ਜਾਂ ਬੇਲਰਾਂ ਰਾਹੀਂ ਗੰਢਾ ਬਣਾ ਕੇ ਕਣਕ ਬੀਜੋ, ਇਹ ਕਿਸਾਨ ਨੇ ਆਪਦੀ ਕਣਕ ਸੁਪਰ ਸੀਡਰ ਰਾਹੀਂ ਬੀਜੀ ਤੀ, ਜਿਹੜੀ 50% ਸੁੰਡ ਦਾ ਹਮਲਾ ਹੋ ਗਿਆ। ਆਪਾਂ BKU ਆਜ਼ਾਦ ਦੇ ਪ੍ਰਧਾਨ ਮੱਖਣ ਸਿੰਘ ਜੀ ਪਾਪੜਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂ ਜੀ ਪ੍ਰਧਾਨ ਜੀ।
ਹਾਂਜੀ, ਅੱਜ ਅਸੀਂ ਆਏ ਹਾਂ ਪਿੰਡ ਗੋਬਿੰਦਗੜ੍ਹ ਜੇਜੀਆਂ ਦੇ ਵਿੱਚ ਜੀ। ਇੱਥੇ ਸਾਨੂੰ ਪਤਾ ਲੱਗਿਆ ਸੀ ਕਿ ਸੁੰਡੀ ਨੇ ਕਿਸਾਨ ਦੀ ਫਸਲ ਦੇ ਉੱਤੇ ਬਹੁਤ ਵੱਡਾ ਹਮਲਾ ਕੀਤਾ ਹੈ। ਅਸੀਂ ਆ ਕੇ ਦੇਖਿਆ ਜੀ ਕਿ ਕਿਸਾਨ ਦੀ ਜਿਹੜੀ ਫਸਲ ਹੈ, ਉਹ ਅੱਧ ਤੋਂ ਜ਼ਿਆਦਾ ਸੁੰਡੀ ਖਾ ਚੁੱਕੀ ਹੈ। ਜੋ ਅੱਗੇ ਹਮਲਾ ਹੈ, ਉਹ ਲਗਾਤਾਰ ਜਾਰੀ ਹੈ। ਜਿਹੜੀ ਸਰਕਾਰ ਵੱਡੀਆਂ ਵੱਡੀਆਂ ਟਾਹਰਾਂ ਮਾਰਦੀ ਸੀ, ਪੁਲਿਸ ਦੀਆਂ ਫੌਜਾਂ ਲਈ ਫਿਰਦੀ ਸੀ, ਕਿਵੇਂ ਧਾੜਾਂ ਦੀਆਂ ਧਾੜਾਂ ਆ ਕੇ ਕਿਸਾਨਾਂ ਨੂੰ ਦਬਕੇ ਮਾਰਦੇ ਸੀ ਕਿ ਇਹਨੂੰ ਪਰਾਲੀ ਨੂੰ ਅੱਗ ਨਾ ਲਾਓ। ਆਹ ਦੇਖੋ ਜੀ, ਕਿਸਾਨ ਕਿੱਧਰ ਜਾਵੇ। ਐਨੇ ਪੈਸਿਆਂ ਦਾ ਬੀ ਪਾ ਕੇ, ਰੇਹ ਪਾ ਕੇ, ਬਿਜਾਈ ਪਾ ਕੇ, ਜਿਹੜਾ 20,000 ਤੋਂ ਉੱਤੇ ਕਿੱਲਾ ਕਿਸਾਨ ਨੂੰ ਪੈਂਦਾ ਹੈ, ਅੱਜ ਦੁਬਾਰੇ ਫੇਰ ਕਿਸਾਨ ਨੂੰ ਵਾਹ ਕੇ ਬੀਜਣੀ ਪੈ ਰਹੀ ਹੈ, ਕਿਉਂਕਿ ਇੱਥੇ ਕੋਈ ਦਵਾਈ ਕੰਮ ਨਹੀਂ ਕਰਦੀ ਹੈਗੀ। ਅੱਧ ਤੋਂ ਵੱਧ ਕਿਸਾਨ ਦੀ ਜਿਹੜੀ ਫਸਲ ਹੈ, ਉਹ ਸੁੰਡੀ ਖਾ ਚੁੱਕੀ ਹੈ।
ਉਹ ਸੁੰਡ ਦਿਖਾਓਗੇ ਪ੍ਰਧਾਨ ਜੀ, ਕਿੱਥੇ ਨੇ ਜੀ?
ਬਿਲਕੁਲ ਜੀ, ਆਹ ਦੇਖ ਆਹ ਦੇਖੋ ਜੀ, ਜਿਹੜੇ ਸੁੰਡ ਨੇ, ਪਹਿਲਾਂ ਵੀ ਅਸੀਂ ਉਹ ਫੜੇ ਸੀ, ਬਹੁਤ ਤੇਜ਼ੀ ਦੇ ਨਾਲ ਇਹ ਇੱਥੋਂ ਭੱਜ ਰਹੇ ਨੇ ਹੱਥ ਦੇ ਉੱਤੋਂ।
ਆਹ ਦੇਖ ਸਕਦੇ ਹੋ ਤੁਸੀਂ। ਇਹ ਤਾਂ ਬਹੁਤ ਜ਼ਿਆਦਾ ਨੇ ਜੀ।
ਬਹੁਤ ਜ਼ਿਆਦਾ ਸੁੰਡ ਨੇ ਜੀ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਕਿਸਾਨ ਦੀ ਫਸਲ ਖਰਾਬ ਹੋਈ ਹੈ, ਉਸ ਨੂੰ ਪੂਰਾ ਮੁਆਵਜ਼ਾ ਦੇਣਾ ਚਾਹੀਦਾ ਹੈ।
ਤੁਸੀਂ ਬੋਲੋ।
ਬੋਲ ਦੋ।
ਹਾਂਜੀ।
ਦੇਖੋ ਜੀ, ਮੈਂ ਇਹ ਵਾਹਣ ਬੀਜਿਆ ਸੀ, ਸੁਪਰ ਸੀਡਰ ਨਾਲ ਬੀਜਿਆ ਸੀ ਤੇ 2 ਦਿਨ ਦੇ ਵਿੱਚ ਹੀ ਇਹਦੇ ਵਿੱਚ 50% ਹਮਲਾ ਸੁੰਡੀ ਨੇ ਕਰਕੇ ਖਤਮ ਕਰਤਾ। ਇਸ ਲਈ ਇਹਨੂੰ ਵਾਹੁਣ ਲਈ ਮਜਬੂਰ ਹੋ ਗਏ। ਟਰੈਕਟਰ ਆ ਰਿਹਾ ਹੈ, ਇਹਨੂੰ ਵਾਹ ਕੇ ਦੁਬਾਰੇ ਬੀਜਾਂ।
ਕੋਈ ਪੰਜਾਬ ਸਰਕਾਰ ਨਾਲ, ਕੋਈ ਅਧਿਕਾਰੀ ਨਾਲ ਹੋਇਆ ਨਹੀਂ ਰਾਬਤਾ ਜੀ?
ਨਹੀਂ, ਹਜੇ ਕੋਈ ਨਹੀਂ ਹੋਇਆ ਜੀ। ਹੁਣ ਯੂਨੀਅਨ ਰਾਹੀਂ ਅਸੀਂ ਕੋਈ ਰਾਬਤਾ ਕਰਾਂਗੇ, ਮਿਲਦੇ ਹਾਂ ਕਿਸੇ ਨੂੰ, SDM ਵਗੈਰਾ ਨੂੰ ਮਿਲਾਂਗੇ।
ਠੀਕ ਹੈ ਜੀ, ਧੰਨਵਾਦ।